ਜੇਲ੍ਹ ਵਿਭਾਗ ਦਾ ਵੱਡਾ ਐਕਸ਼ਨ ਦੇਖਣ ਨੂੰ ਮਿਲਿਆ ਜੀ ਹਾਂ ਜੇਲ੍ਹ ਵਿਭਾਗ ਦੇ ਵੱਲੋਂ 7 ਜੇਲ੍ਹ ਅਧਿਕਾਰੀਆਂ ਨੂੰ ਜਾਂਚ ਦੇ ਕੇਰੇ ਦੇ ਵਿੱਚ ਖੜਾ ਕਰ ਦਿੱਤਾ ਗਿਆ ਦਰਅਸਲ ਫਿਰੋਜ਼ਪੁਰ ਜੇਲ੍ਹ ਦਾ ਇਹ ਪੂਰਾ ਮਾਮਲਾ ਹੈ ਫਿਰੋਜ਼ਪੁਰ ਜੇਲ੍ਹ ਦੇ ਵਿੱਚੋਂ ਇਹ ਸਾਹਮਣੇ ਆਇਆ ਕਿ 43000 ਫੋਨ ਕਾਲਾਂ ਜਿਹੜੀਆਂ ਨੇ ਉਹ ਜੇਲ੍ਹ ਦੇ ਵਿੱਚੋਂ ਹੋਈਆਂ ਨੇ ਇਸ ਨੂੰ ਲੈ ਕੇ ਪ੍ਰੋਪਰ ਜਾਂਚ ਕੀਤੀ ਜਾ ਰਹੀ ਹੈ ਹਾਈ ਕੋਰਟ ਨੇ ਵੀ ਸਖਤ ਟਿੱਪਣੀਆਂ ਇਸ ਮਾਮਲੇ ਦੇ ਉੱਪਰ ਕੀਤੀਆਂ ਗਈਆਂ ਨੇ ਤੇ ਉਸ ਤੋਂ ਬਾਅਦ ਦੇ ਵਿੱਚ ਪੰਜਾਬ ਜੇਲ੍ਹ ਵਿਭਾਗ ਦਾ ਵੱਡਾ ਐਕਸ਼ਨ ਦੇਖਣ ਨੂੰ ਮਿਲਿਆ ਦੋ ਜਿਹੜੇ ਮੌਜੂਦਾ ਤੇ ਤਿੰਨ ਸੇਵਾ ਮੁਕਤ ਸੁਪਰਡੈਂਟ ਵੀ ਜਾਂਚ ਦੇ ਘੇਰੇ ਦੇ ਵਿੱਚ ਆ ਚੁੱਕੇ ਨੇ ਫਿਰੋਜ਼ਪੁਰ ਜੇਲ੍ਹ ਦੇ ਵਿੱਚ 43000 ਫੋਨ ਕਾਲਾਂ ਰਿਕਾਰਡ ਹੋਣ ਦਾ ਇਹ ਇਲਜ਼ਾਮ ਹੈ ਖਸਾ ਜੁਤਾਇਆ ਜਾ ਰਿਹਾ ਹੈ ਔਰ ਜਾਂਚ ਵੀ ਕੀਤੀ ਜਾਏਗੀ ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਇਹ ਹਾਈ ਕੋਰਟ ਨੇ ਵੀ ਸਖਤ ਟਿੱਪਣੀਆਂ ਇਸ ਦੇ ਉੱਪਰ ਕੀਤੀ ਗਈ ਹੈ ਉਸ ਤੋਂ ਬਾਅਦ ਦੇ ਵਿੱਚ ਪੰਜਾਬ ਜੇਲ੍ਹ ਵਿਭਾਗ ਦਾ ਇਹ ਵੱਡਾ ਐਕਸ਼ਨ ਦੇਖਣ ਨੂੰ ਮਿਲਿਆ ਜੇ ਸੁਪਰਡੈਂਟ ਸਣੇ ਸੱਤ ਅਧਿਕਾਰੀਆਂ ਖਿਲਾਫ ਜਾਂਚ ਦੇ ਹੁਕਮ ਦੇ ਦਿੱਤੇ ਗਏ ਨੇ ਜਿਨ੍ਹਾਂ ਦੇ ਵਿੱਚੋਂ ਦੋ ਮੌਜੂਦਾ ਤੇ ਤਿੰਨ ਸੇਵਾ ਮੁਕਤ ਜੇਲ੍ਹ ਸੁਪਰਡੈਂਟ ਜਿਹੜੇ ਸ਼ਾਮਿਲ ਨੇ ਦੋ ਤਸਕਰਾਂ ਦੇ ਖਾਤਿਆਂ ਦੇ ਵਿੱਚ 1.35 ਕਰੋੜ ਟਰਾਂਸਫਰ ਤੇ ਪ੍ਰਾਪਤ ਕੀਤੇ ਹੋਣ ਦਾ ਮਾਮਲਾ ਸਾਹਮਣੇ ਆਇਆ ਹੈ ਇਹ ਵੀ ਇਥੋਂ ਕਿਆਸਰਾਈਆਂ ਲਗਾਈਆਂ ਜਾ ਰਹੀਆਂ ਨੇ ਖੱਤਸਾਏ ਵੀ ਜਤਾਇਆ ਜਾ ਰਿਹਾ ਹੈ ਕਿ 1.35 ਕਰੋੜ ਦੋ ਤਸਕਰਾਂ ਦੇ ਖਾਤੇਾਂ ਦੇ ਵਿੱਚੋਂ ਜਿਹੜਾ ਆ ਉਹ ਲੈਂਡ ਦੇਣ ਕੀਤਾ ਗਿਆ ਤਾਂ ਇਹ ਜੇਲ੍ਹ ਦੇ ਵਿੱਚ ਰਹਿੰਦਾ ਹੋਇਆ ਜਾਂ ਫਿਰ ਬਾਹਰ ਹੋਇਆ ਇਹ ਹੁਣ ਜਾਂਚ ਦੇ ਘੇਰੇ ਦੇ ਵਿੱਚ ਹੈ ਇਸ ਦੀ ਵੀ ਜਾਂਚ ਜਿਹੜੀ ਕੀਤੀ ਜਾਏਗੀ ਬਕਾਇਦਾ ਤਾਂ ਜੇਲ੍ਹ ਵਿਭਾਗ ਨੇ ਇਹ ਵੱਡਾ ਐਕਸ਼ਨ ਲੈ ਲਿਆ ਹੈ ਹਾਈ ਕੋਰਟ ਨੇ ਵੀ ਟਿੱਪਣੀ ਕੀਤੀ ਹੈ ਉਸ ਤੋਂ ਬਾਅਦ ਦੇ ਵਿੱਚ ਸੱਤ ਅਧਿਕਾਰੀਆਂ ਨੂੰ ਪੰਜ ਸੁਪਰਡੈਂਟ ਸਣੇ ਦੋ ਹੋਰ ਅਧਿਕਾਰੀ ਜਾਂਚ ਦੇ ਘੇਰੇ ਦੇ ਵਿੱਚ ਆ ਚੁੱਕੇ ਨੇ ਫਿਰੋਜ਼ਪੁਰ ਜੇਲ ਡਰੱਗ ਰੈਕਟ ਚ ਜੇਲ ਵਿਭਾਗ ਦਾ ਇਹ ਵੱਡਾ ਐਕਸ਼ਨ ਦੇਖਣ ਨੂੰ ਮਿਲਿਆ ਹੈ ਤਾਂ ਤਸਵੀਰਾਂ ਦੇਖ ਸਕਦੇ ਹੋ ਤਕਰੀਬਨ ਤਕਰੀਬਨ 43000 ਫੋਨ ਕੋਲਾਂ ਦਾ ਇੱਕ ਖਦ사 ਜਤਾਇਆ ਜਾ ਰਿਹਾ ਹੈ ਕਿ ਇਹ ਫਿਰੋਜ਼ਪੁਰ ਜੇਲ ਦੇ ਵਿੱਚੋਂ ਕੀਤੀਆਂ ਗਈਆਂ ਨੇ ਉੱਥੋਂ ਰਿਕਾਰਡ ਹੋਈਆਂ ਨੇ ਸੋ ਇਸ ਨੂੰ ਲੈ ਕੇ ਹੁਣੇ ਵੱਡਾ ਐਕਸ਼ਨ ਸਾਹਮਣੇ ਆ ਰਿਹਾ ਜਿਸ ਦੇ ਵਿੱਚ ਹਾਈ ਕੋਰਟ ਨੇ ਟਿੱਪਣੀ ਕੀਤੀ ਹੈ ਤੇ ਉਪਰੰਤ ਪੰਜਾਬ ਜੇਲ੍ਹ ਵਿਭਾਗ ਦਾ ਵੱਡਾ ਐਕਸ਼ਨ ਦੇਖਣ ਨੂੰ ਮਿਲਿਆ ਜਿਸ ਦੇ ਵਿੱਚ ਦਿੱਲੀ ਦੀ ਅਸੀਂ ਜੇਕਰ ਗੱਲ ਕਰਦੇ ਹਾਂ ਤਾਂ ਦਿੱਲੀ 1295 ਕੋਲਾ ਦਾ ਇਹ ਖੱਸਾ ਜੁਤਾਇਆ ਗਿਆ ਕਿ ਦਿੱਲੀ 1295 ਕੋਲਾ ਇੱਥੋਂ ਹੋਈਆਂ ਨੇ ਫੋਨ ਕਿੱਥੋਂ ਆਏ ਚੈਂਬਰ ਹੁਣ ਦੇ ਬਾਬਿਉਦ ਫੋਨਾਂ ਜਿਹੜੀਆਂ ਫੋਨ ਕਾਲਸ ਜਿਹੜੀਆਂ ਉਹ ਕਿਵੇਂ ਲੱਗੀਆਂ ਇਹ ਵੀ ਸਵਾਲ ਹੈ ਹੁਣ ਸੁਪਰਡੈਂਟ ਤਾਂ ਸਵਾਲਾਂ ਦੇ ਘੇਰੇ ਦੇ ਵਿੱਚ ਹੈ ਹੀ ਹੈ ਜਾਂਚ ਦੇ ਘੇਰੇ ਦੇ ਵਿੱਚ ਹੈ ਹੀ ਨੇ ਕਿਉਂਕਿ ਪੰਜਾਬ ਜੇਲ੍ਹ ਵਿਭਾਗ ਦਾ ਵੱਡਾ ਐਕਸ਼ਨ ਹੈ ਹਾਈ ਕੋਰਟ ਨੇ ਵੀ ਸਖਤ ਆਦੇਸ਼ ਦਿੱਤੇ ਨੇ ਇਸ ਦੇ ਬਾਬਤ ਜਾਂਚ ਕਰਨ ਦੇ ਉਸ ਉਸ ਨੂੰ ਲੈ ਕੇ ਹੁਣ ਜਾਂਚ ਜਿਹੜੀ ਉਹ ਕੀਤੀ ਜਾਵੇਗੀ ਤਾਂ ਦੋ ਤਸਕਰਾਂ ਦਾ ਇੱਥੇ ਜ਼ਿਕਰ ਆਉਂਦਾ ਹੈ ਦੋ ਤਸਕਰਾਂ ਦਾ ਇਹ ਵੀ ਹੈ ਕਿ ਉਹਨਾਂ ਦੇ ਖਾਤੇ ਦੇ ਵਿੱਚੋਂ ਟਰਾਂਸਫਰ ਹੋਏ ਨੇ ਇੱਕ 1.35 ਕਰੋੜ ਰੁਪਏ ਆਨਲਾਈਨ ਟਰਾਂਸਫਰ ਕੀਤੇ ਗਏ ਨੇ ਸੋ ਇਸ ਨੂੰ ਲੈ ਕੇ ਹੁਣ ਜਾਂਚ ਹੋਏਗੀ ਕਿਹੜਾ ਖਾਤਾ ਹੈ ਕਦੋਂ ਟਰਾਂਸਫਰ ਕੀਤੇ ਗਏ ਨੇ ਕਿੰਨੂੰ ਟਰਾਂਸਫਰ ਕੀਤੇ ਗਏ ਨੇ ਕਾਰਨ ਕੀ ਹੈ ਕਿਉਂ ਟਰਾਂਸਫਰ ਕੀਤੇ ਗਏ ਨੇ ਇਹ ਤਮਾਮ ਸਵਾਲ ਨੇ ਕਿਉਂਕਿ 1.35 ਕਰੋੜ ਬਹੁਤ ਵੱਡੀ ਰਕਮ ਹੁੰਦੀ ਹੈ 1 ਕਰੋੜ ਤੇ 35 ਲੱਖ ਰੁਪਇਆ ਬੜੀ ਵੱਡੀ ਰਕਮ ਹੁੰਦੀ ਹੈ ਕਿਉਂ ਟਰਾਂਸਫਰ ਕੀਤੇ ਗਏ ਕਿੰਨੂੰ ਟਰਾਂਸਫਰ ਕੀਤੇ ਗਏ ਕਦੋਂ ਟਰਾਂਸਫਰ ਕੀਤੇ ਗਏ ਤੇ ਕਿੱਥੋਂ ਟਰਾਂਸਫਰ ਕੀਤੇ ਗਏ ਨੇ ਇਹ ਵੱਡੇ ਸਵਾਲ ਹੈ ਫਰလေ ਹਾਲ ਇਸ ਮਾਮਲੇ ਦੇ ਉੱਪਰ ਜਾਂਚ ਜਿਹੜੀ ਕੀਤੀ ਜਾ ਰਹੀ ਹੈ 43000 ਫੌਨ ਕੋਲਾ ਫਿਰੋਜ਼ਪੁਰ ਜੇਲ੍ਹ ਤੋਂ ਸੱਤ ਅਧਿਕਾਰੀਆਂ ਨੂੰ ਹੁਣ ਇਸ ਦਾ ਜਾਂਚ ਦਾ ਤੇ ਪੁਸ਼ਕਿਸ਼ ਦਾ ਸਾਹਮਣਾ ਕਰਨਾ ਪਵੇਗਾ ਜੇਲ੍ਹ ਵਿਭਾਗ ਨੇ ਵੱਡਾ ਐਕਸ਼ਨ ਲੈ ਲਿਆ ਜਾਂਚ ਦੇ ਘੇਰੇ ਦੇ ਵਿੱਚ ਖੜੇ ਕਰ ਦਿੱਤੇ ਨੇ ਦੋ ਮੌਜੂਦਾ ਜੇਲ੍ਹ ਸੁਪਰਡੈਂਟ ਨੇ ਔਰ ਤਿੰਨ ਸੇਵਾ ਮੁਕਤ ਜੇਲ੍ਹ ਸੁਪਰਡੈਂਟ ਨੇ ਜਿਨ੍ਹਾਂ ਦੇ ਕਾਰਜਕਾਲ ਦੇ ਵਿੱਚ ਇਹ ਚੀਜ਼ਾਂ ਹੋਈਆਂ ਨੇ ਖਦਸਾ ਹੈ ਤੇ ਦੋ ਹੁਣ ਮੌਜੂਦਾ ਜਿਹੜੇ ਸੁਪਰਡੈਂਡੈਂਟ ਨੇ ਉਹ ਵੀ ਇਸ ਜਾਂਚ ਦੇ ਘੇਰੇ ਦੇ ਵਿੱਚ ਹੈ ਤਾਂ ਬਰਾਬਰ ਜਾਂਚ ਹੋਵੇਗੀ ਬਕਾਇਦਾ ਪੁਸ਼ਗਿਸ਼ ਜਿਹੜੀ ਆ ਮਜੂਦਾ ਤੋਂ ਤੇ ਤਿੰਨ ਸੇਵਾਮੁਕਤ ਜੇਲ ਸੁਪਰਡੈਂਟ ਤੋਂ ਜਿਹੜੀ ਆ ਪੁਸ਼ਗਿਸ਼ ਕੀਤੀ ਜਾਵੇ ਕੀਤਾ ਇਹ ਤਸਵੀਰਾਂ ਵੀ ਤੁਹਾਡੇ ਨਾਲ ਸਾਂਝੀਆਂ ਕਰ ਰਿਹਾ ਤਾਂ ਹੁਣ ਕਟਾਰੇ ਦੇ ਵਿੱਚ ਜੇਲ ਦੇ ਕਟਾਰੇ ਦੇ ਵਿੱਚ ਸੱਤ ਪੁਲਿਸ ਮੁਲਜ਼ਮ ਜਿਹੜੇ ਆ ਉਹ ਖੜੇ ਹੋਣਗੇ ਜੇਲ ਚੋਰੀ ਜਾਨਾ ਔਸਤਨ 1295 ਕਾਲਾਂ ਜਿਹੜੀਆਂ ਕਿਹਾ ਜਾਂਦਾ ਕਿ ਆਉਂਦੀਆਂ ਤੇ ਜਾਂਦੀਆਂ ਰਹੀਆਂ ਨੇ ਟੋਟਲ ਹੁਣ ਤੱਕ 43000 ਫੋਨ ਕਾਲਾਂ ਦਾ ਵੇਰਵਾ ਜਿਹੜਾ ਉਹ ਸਾਹਮਣੇ ਆਇਆ ਹੈ ਇਹ ਇਲਜ਼ਾਮ ਲੱਗੇ ਨੇ ਤਾਂ ਹੁਣ ਹਾਈ ਕੋਰਟ ਨੇ ਵੀ ਇਸ ਦੇ ਉੱਪਰ ਜਵਾਬ ਮੰਗਿਆ ਕਿ ਇਸ ਦਾ ਜਵਾਬ ਦਿੱਤਾ ਜਾਵੇ ਇਸ ਦੇ ਵਿੱਚ ਪ੍ਰੋਪਰ ਜਾਣਕਾਰੀ ਜਿਹੜੀ ਹੈ ਇਕੱਠੀ ਕੀਤੀ ਜਾਵੇ ਰਿਪੋਰਟ ਲਿਆਂਦੀ ਜਾਵੇ ਔਰ ਜੋ ਵੀ ਕਸੂਰਵਾਰ ਹੈ ਉਸ ਨੂੰ ਲੈ ਕੇ ਇਸ ਦੇ ਉੱਪਰ ਪ੍ਰੋਪਰ ਜਿਹੜੀ ਹੈ ਜਾਂਚ ਕੀਤੀ ਜਾਵੇ ਸੋ ਇਸੇ ਕਰਕੇ ਪੰਜਾਬ ਜੇਲ੍ਹ ਵਿਭਾਗ ਦਾ ਵੱਡਾ ਐਕਸ਼ਨ ਜਿਹੜਾ ਉਹ ਦੇਖਣ ਨੂੰ ਮਿਲਿਆ ਵੱਡੀ ਕਾਰਵਾਈ ਕਰ ਦਿੱਤੀ ਗਈ ਹੈ ਸੱਤ ਅਧਿਕਾਰੀਆਂ ਖਿਲਾਫ ਜਾਂਚ ਦੇ ਹੁਕਮ ਦਿੱਤੇ ਗਏ ਨੇ ਜਿਨ੍ਹਾਂ ਦੇ ਵਿੱਚ ਸੁਪਰਡੈਂਟ ਵੀ ਨੇ ਦੋ ਮੌਜੂਦਾ ਹੈ ਤੇ ਤਿੰਨ ਸੇਵਾ ਮੁਕਤ ਸੁਪਰਡੈਂਟ ਨੇ ਵੱਡੇ ਸਵਾਲ ਹੈ ਕਿ ਆਖਿਰਕਾਰ ਫੋਨ ਕਾਲਾ ਕਿਵੇਂ ਹੋ ਜਾਂਦੀਆਂ ਸੀਗੀਆਂ ਇੱਕ ਦੂਜੇ ਨੂੰ ਫੋਨ ਲਗਾ ਲੈਣਾ ਉਹ ਵੀ ਜੇਲ੍ਹ ਦੇ ਅੰਦਰੋਂ ਬੈਠ ਕੇ ਇੱਕ ਨਹੀਂ ਦੋ ਨਹੀਂ ਬਲਕਿ 43000 ਫੋਨ ਕਾਲਾ ਔਰ ਉਸ ਤੋਂ ਬਾਅਦ ਦੇ ਵਿੱਚ ਦੋ ਤਸਕਰ ਨੇ ਜਿਹੜੇ ਜਿਹੜੇ ਡਰੱਗ ਤਸਕਰ ਨੇ ਮੇਨ ਦੋ ਉਹਨਾਂ ਦੇ ਖਾਤਿਆਂ ਦੇ ਵਿੱਚੋਂ ਮਨੀ ਦਾ ਜਿਹੜਾ ਟ੍ਰਾਂਸਫਰ ਹੋਣਾ ਅ ਜਿਹੜਾ ਲੈਂਡ ਦੇਣ ਕੀਤਾ ਜਾਣਾ 1 ਕਰੋੜ ਤੇ 35 ਲੱਖ ਰੁਪਈਆ ਉਹ ਕਿਵੇਂ ਹੋਇਆ ਕਦੋਂ ਹੋਇਆ ਕਿੱਥੇ ਹੋਇਆ ਕਿਹੜੇ ਖਾਤੇ ਦੇ ਵਿੱਚ ਉਹ ਪੈਸੇ ਟ੍ਰਾਂਸਫਰ ਹੋਏ ਇਹ ਤਮਾਮ ਸਵਾਲ ਜਿਹੜੇ ਨੇ ਉਹ ਉੱਠਦੇ ਨੇ ਤਾਂ ਹੁਣ ਜਾਂਚ ਕੀਤੀ ਜਾਵੇਗੀ ਇੱਕ ਇੱਕ ਸਵਾਲ ਦੇ ਬਾਬਤ ਪੁੱਛ ਕੇ ਜਿਹੜੀ ਹੈ ਉਹ ਜੇਲ੍ਹ ਅਧਿਕਾਰੀਆਂ ਤੋਂ ਕੀਤੀ ਜਾਵੇਗੀ ਇੱਕ ਇੱਕ ਜਵਾਬ ਮੰਗਿਆ ਜਾਵੇਗਾ ਤੇ ਹਾਈ ਕੋਰਟ ਦੇ ਵਿੱਚ ਪੇਸ਼ ਕੀਤਾ ਜਾਵੇਗਾ ਤਾਂ ਵੱਡੀ ਖਬਰ ਹੈ ਇਸ ਵੇਲੇ ਦੀ ਫਿਰੋਜ਼ਪੁਰ ਜੇਲ੍ਹ ਦੇ ਨਾਲ ਜੁੜੀ ਪੰਜਾਬ ਜੇਲ੍ਹ ਵਿਭਾਗ ਨੇ ਵੱਡਾ ਐਕਸ਼ਨ ਲੈ ਲਿਆ ਸੱਤ ਅਧਿਕਾਰੀਆਂ ਤੋਂ ਪੁੱਛਗਿੱਛ ਕੀਤੀ ਜਾਵੇਗੀ ਕਟਾਰੇ ਦੇ ਵਿੱਚ ਖੜਾ ਕੀਤਾ ਜਾਵੇਗਾ ਜਾਂਚ ਹੋਵੀ ਹੋਵੇਗੀ ਬਕਾਇਦਾ ਇਸ ਮਾਮਲੇ ਨੂੰ ਲੈ ਕੇ ਇੱਕ ਇੱਕ ਗੱਲ ਦਾ ਜਵਾਬ ਜਿਹੜਾ ਉਹ ਮੰਗਿਆ ਜਾਵੇਗਾ ਚਾਹੇ ਉਹ ਤਸਕਰਾਂ ਦੇ ਲੈਣ ਦੇਣ ਦਾ ਕੰਮ ਹੋਵੇ ਪੈਸਿਆਂ ਦਾ 1 ਕਰੋੜ 35 ਲੱਖ ਰੁਪਏ ਦਾ ਚਾਹੇ 43 ਹਜ਼ਾਰ ਫੋਨ ਕਾਲਾਂ ਦਾ ਮਾਮਲਾ ਹੋਵੇ ਤੇ ਚਾਹੇ ਹੋਰ ਕੋਈ ਸਵਾਲ ਹੁਣ तमाम ਗੱਲਾਂ ਬਾਤਾਂ ਤੇ ਪੁੱਛ ਗਈਆਂ ਨੇ ਉਹ ਇਹਨਾਂ ਸੱਤ ਅਧਿਕਾਰੀਆਂ ਤੋਂ ਕੀਤੀਆਂ ਜਾਣ ਗਿਆ ਜਿਸ ਦੇ ਵਿੱਚ ਦੋ ਮੌਜੂਦਾ ਸੁਪਰਡੈਂਟ ਨੇ ਤੇ ਤਿੰਨ ਸੇਵਾਮੁਕਤ ਸੁਪਰਡੈਂਟ ਨੇ ਤਾਂ ਹੁਣ ਜਾਂਚ ਹੋਵੇਗੀ ਜਲਦੀ ਹੀ ਇਸ ਬਾਬਤ ਤੋਂ ਵੱਡਾ ਖੁਲਾਸਾ ਹੋ ਸਕਦਾ ਹੈ ਇਹ ਤੇ ਉਸ ਤੋਂ ਬਾਅਦ ਦੇ ਵਿੱਚ ਪੰਜਾਬ ਜੇਲ੍ਹ ਵਿਭਾਗ ਦਾ ਵੱਡਾ ਐਕਸ਼ਨ ਦੇਖਣ ਨੂੰ ਮਿਲਿਆ